ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ Panesar Agrotech ਵੱਲੋਂ ਤਿਆਰ ਕੀਤੀ ਗਈ ਪਨੇਸਰ ਦੀ TDC 900 tractor driven combine. ਠੀਕ ਹੈ ਜੀ, ਕੰਬਾਈਨ ਤੁਹਾਨੂੰ 51 ਇੰਚੀ, 46 ਇੰਚੀ ਤੇ 54 ਇੰਚੀ ਸਾਈਜ਼ਾਂ 'ਚ ਮਿਲ ਜੂਗੀ। ਬਾਕੀ ਤੁਸੀਂ ਕੰਬਾਈਨ ਦੇਖ ਸਕਦੇ ਹੋ ਇੱਕ ਵਾਰ ਚਾਰੇ ਪਾਸੇ ਤੋਂ। ਠੀਕ ਹੈ ਜੀ, ਕੰਬਾਈਨ ਤੇ ਤੁਹਾਨੂੰ ਫੁੱਲ ਲੋਨ ਦੀ ਫੈਸਿਲਿਟੀ ਮਿਲ ਜੂਗੀ। ਬਾਕੀ ਤੁਸੀਂ ਕਟਰ ਦੀ ਦੇਖ ਸਕਦੇ ਹੋਗੇ, ਤੁਹਾਨੂੰ ਕਟਰ ਦੇ ਸਾਈਜ਼ਾਂ 'ਚ ਆਪਸ਼ਨ ਮਿਲ ਜੂਗੀ। 13 ਫੁੱਟਾ, 14 ਫੁੱਟਾ ਕਟਰ ਮਿਲ ਜੂਗਾ, 6 ਪਾਈਪਾਂ ਵਾਲੀ ਰੀਲ ਮਿਲ ਜੂਗੀ, ਫਿੰਗਰਾਂ ਮਿਲ ਜਾਣਗੀਆਂ ਤੁਹਾਨੂੰ, ਹੈਵੀ ਡਿਊਟੀ ਬਲੇਡ ਹੋ ਗਏ। ਬਾਕੀ ਇਹ ਪਹਿਲੀ ਟਰੈਕਟਰ ਵਾਲੀ ਕੰਬਾਈਨ ਆ ਜਿਹਦੇ ਵਿੱਚ ਤੁਹਾਨੂੰ ਫੀਡਰ ਦੀਆਂ 4 ਗਰਾਰੀਆਂ ਮਿਲਣਗੀਆਂ, ਹੈਵੀ ਡਿਊਟੀ ਫੀਡਰ ਐਂਗਲਾਂ ਮਿਲ ਜਾਣਗੀਆਂ ਤੇ ਚੈਨਾਂ ਤੁਹਾਨੂੰ ਮਿਲ ਜਾਣਗੀਆਂ। ਦੇਖ ਸਕਦੇ ਹੋ ਹੈਵੀ ਡਿਊਟੀ ਕੰਬਾਈਨ 'ਚ ਸਾਰੀਆਂ ਚੈਨਾਂ ਲਗਭਗ ਇਹਦੇ ਵਿੱਚ ਡਾਇਮੰਡ ਦੀਆਂ ਵਰਤੀਆਂ ਗਈਆਂ ਨੇਗੀਆਂ, ਜ਼ਿਆਦਾਤਰ ਪੁਲੀਆਂ ਵੀ ਬੁਸ਼ਾਂ ਵਾਲੀਆਂ ਵਰਤੀਆਂ ਗਈਆਂ ਨੇਗੀਆਂ। ਠੀਕ ਹੈ ਜੀ, ਪੱਖਾ ਵਗੈਰਾ ਸਾਰਾ ਤੁਹਾਨੂੰ ਲੱਗਿਆ ਹੋਇਆ ਮਿਲ ਜੂਗਾ। ਜਿੰਨੀਆਂ ਕੰਬਾਈਨ 'ਚ ਗਰਾਰੀਆਂ ਮਿਲਣਗੀਆਂ ਤੁਹਾਨੂੰ ਗਰਾਰੀਆਂ ਸਾਰੀਆਂ ਟੈਂਪਰਡ ਮਿਲਣਗੀਆਂ। ਠੀਕ ਹੈ ਜੀ, ਕਟਰ 'ਚ ਤੁਹਾਨੂੰ ਆਪਸ਼ਨ ਮਿਲ ਜੂਗੀ, ਤੁਸੀਂ ਮੋਟਰ ਵਾਲਾ ਕਟਰ ਵੀ ਲੈ ਸਕਦੇ ਹੋ, ਸਿੰਪਲ ਕਟਰ ਵੀ ਲੈ ਸਕਦੇ ਹੋ, 13 ਫੁੱਟਾ, 14 ਫੁੱਟਾ ਕਟਰ ਵੀ ਬਣਵਾ ਸਕਦੇ ਹੋ। ਇਹ ਮਸ਼ੀਨ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਇਹ 54 ਇੰਚੀ ਹੈ। ਤੁਹਾਨੂੰ ਮਸ਼ੀਨ 46 ਵੀ ਮਿਲ ਜੂਗੀ, 51 ਵੀ ਮਿਲ ਜੂਗੀ ਤੇ 54 ਇੰਚੀ ਵੀ ਮਿਲ ਜੂਗੀ। ਬਾਕੀ ਤੁਸੀਂ ਮਸ਼ੀਨ ਦੇ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ, ਨੰਬਰ ਤੁਹਾਨੂੰ ਸਕਰੀਨ 'ਤੇ ਤੇ ਡਿਸਕ੍ਰਿਪਸ਼ਨ 'ਚ ਦੋਨਾਂ ਥਾਵਾਂ ਮਿਲ ਜੂਗਾ, ਉੱਥੋਂ ਨੰਬਰ ਲੈ ਕੇ ਗੱਲਬਾਤ ਕਰ ਸਕਦੇ ਹੋ। ਹੈਵੀ ਡਿਊਟੀ ਤੁਹਾਨੂੰ ਫੀਡਰ ਵਾਲੇ ਜੈਕ ਮਿਲ ਜਾਣਗੇ, ਹੈਵੀ ਡਿਊਟੀ ਤੁਹਾਨੂੰ ਪੌੜੀ ਮਿਲ ਜੂਗੀ। ਬਾਕੀ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਬੈਲਟਾਂ ਨੇ ਜਿਹੜੀਆਂ ਸਾਰੀਆਂ ਫੈਨਰ ਦੀਆਂ ਬੈਲਟਾਂ ਮਿਲਣਗੀਆਂ। ਮਸ਼ੀਨ 'ਚ ਲਗਭਗ ਸਾਰੀਆਂ ਬੈਲਟਾਂ ਫੈਨਰ ਦੀਆਂ ਵਰਤੀਆਂ ਜਾਂਦੀਆਂ, ਜਿੰਨੀਆਂ ਵੀ ਚੈਨਾਂ ਵਰਤੀਆਂ ਜਾਂਦੀਆਂ ਸਾਰੀਆਂ ਡਾਇਮੰਡ ਦੀਆਂ ਵਰਤੀਆਂ ਜਾਂਦੀਆਂ। ਬਾਕੀ ਤੁਹਾਨੂੰ ਕਿੱਥੇ ਕਿੱਥੇ ਗਰੀਸ ਦੇਣਾ ਬੈਰਿੰਗਾਂ ਨੂੰ ਸਾਰੇ ਸਟਿੱਕਰ ਵਗੈਰਾ ਲੱਗੇ ਮਿਲ ਜਾਣਗੇ। ਜਿੰਨੇ ਵੀ ਮਸ਼ੀਨ ਦੇ ਘਸਣ ਵਾਲੇ ਪਾਰਟ ਨੇ ਸਾਰਿਆਂ 'ਚ ਤੁਹਾਨੂੰ ਸਟੇਨਲੈਸ ਸਟੀਲ ਦੀ ਚਾਦਰ ਮਿਲ ਜੂ, ਜਿਵੇਂ ਬਰਮ ਬਾਡੀ ਦੇ ਥੱਲੇ ਹੋ ਗਈ, ਠੀਕ ਹੈ ਜੀ, ਕਟਰ ਦੇ ਥੱਲੇ ਹੋ ਗਈ, ਐਲੀਵੇਟਰ ਦੀ ਹੋ ਗਈ, ਇਹ ਲਗਭਗ ਸਾਰੀਆਂ ਚਾਦਰਾਂ ਤੁਹਾਨੂੰ ਘਸਣ ਵਾਲੀਆਂ ਸਾਰੀਆਂ ਸਟੀਲ ਦੀਆਂ ਮਿਲ ਜਾਣਗੀਆਂ। ਹੈਵੀ ਡਿਊਟੀ ਹਿੱਸਾ ਮਿਲ ਜੂ, ਟਾਈ ਰਾਡ ਵਗੈਰਾ, ਆਰਮ ਵਗੈਰਾ ਤੁਸੀਂ ਦੇਖ ਸਕਦੇ ਹੋਗੇ। ਬਾਕੀ ਜਿੰਨੀਆਂ ਵੀ ਪ੍ਰੈਸ਼ਰ ਵਾਲੀਆਂ ਪਾਈਪਾਂ ਨੇ ਸਾਰੀਆਂ ਵਧੀਆ ਤੁਹਾਨੂੰ ਹੈਵੀ ਡਿਊਟੀ ਮਿਲਣਗੀਆਂ। ਜਿੰਨੇ ਫੀਡਰ ਵਾਲੇ ਜੈਕ ਹੋ ਗਏ ਸਾਰੇ ਹੈਵੀ ਡਿਊਟੀ, ਹੈਵੀ ਡਿਊਟੀ ਕਰੈਂਕਾਂ ਨੇ, 6 ਸਟਾਹ ਵਾਕਰ ਨੇ, ਦੇਖ ਸਕਦੇ ਹੋਗੇ। ਵਧੀਆ ਹੈਵੀ ਗੁਟਕੇ ਮਿਲ ਜਾਣਗੇ, ਵੱਡੇ ਤੁਹਾਨੂੰ ਝਾਰਨੇ ਮਿਲ ਜਾਣਗੇ। ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਪੂਛ ਵਾਲਾ ਕੱਪੜਾ, ਲਾਈਟਾਂ ਵਗੈਰਾ ਤੁਹਾਨੂੰ ਸਾਰੀਆਂ ਮਿੰਡਾ ਕੰਪਨੀ ਦੀਆਂ ਸੁੱਚਾਂ ਮਿਲਣਗੀਆਂ, ਮਿੰਡਾ ਕੰਪਨੀ ਦੀਆਂ ਹੀ ਲਾਈਟਾਂ ਮਿਲਣਗੀਆਂ। ਪਨੇਸਰ ਦੀ TDC 900 combine. ਬਾਕੀ ਔਗਰ ਵਗੈਰਾ ਸਾਰਾ ਤੁਹਾਨੂੰ ਜਿੱਥੇ ਜਿੱਥੇ ਗਰਾਰੇ ਚੱਲਣਗੇ ਤੁਹਾਨੂੰ ਪ੍ਰੋਪਰ ਕਵਰ ਵਗੈਰਾ ਸਾਰੇ ਲੱਗੇ ਹੋਏ ਮਿਲਣਗੇ।
ਬਾਕੀ ਕੰਪਰੈਸ਼ਰ ਦੇਖ ਸਕਦੇ ਹੋ, ਵੱਡੀ ਹਵਾ ਵਾਲੀ ਟੈਂਕੀ ਮਿਲ ਜੂਗੀ, ਮਗਰ ਹੈਵੀ ਡਿਊਟੀ ਪੌੜੀ ਆ ਗਈ। ਇਹ ਟੈਂਕੀ ਨਾਲ ਤੁਸੀਂ ਹਵਾ ਵੀ ਭਰ ਸਕਦੇ ਹੋ ਕੰਬਾਈਨ 'ਚ, ਬਾਕੀ ਕੰਬਾਈਨ ਨੂੰ ਸਾਫ਼ ਕਰਨਾ ਸਾਫ਼ ਕਰ ਸਕਦੇ ਹੋਗੇ। ਐਲੀਵੇਟਰ ਦੀਆਂ ਤੁਹਾਨੂੰ ਬਰੀਆਂ ਨੇ ਥੱਲੇ ਵਾਲੀਆਂ, ਉਹ ਵੀ ਸਟੇਨਲੈਸ ਸਟੀਲ ਦੀਆਂ ਮਿਲ ਜਾਣਗੀਆਂ ਜੀ। ਕਵਰ ਵਗੈਰਾ ਸਾਰੇ ਤੁਹਾਨੂੰ ਲੱਗੇ ਮਿਲਣਗੇ। ਹੈਵੀ ਤੁਹਾਨੂੰ PTO gear ਮਿਲ ਜੂਗਾ। ਸਾਰੀਆਂ ਪੁਲੀਆਂ ਨੇ ਤੁਹਾਨੂੰ ਉਹ ਵੀ ਸਾਰੀਆਂ ਹੈਵੀ ਡਿਊਟੀ ਮਿਲਣਗੀਆਂ। ਤੁਹਾਨੂੰ ਵਧੀਆ ਬ੍ਰਾਂਡ ਦੇ ਬੈਰਿੰਗ ਮਿਲਣਗੇ। ਜਿੰਨੇ ਮਸ਼ੀਨ 'ਚ ਬਾਲ ਬੈਰਿੰਗ ਵਰਤੇ ਜਾਂਦੇ ਆ, ਸਾਰੇ ਬੈਰਿੰਗ ਤੁਹਾਨੂੰ NBC company ਦੇ ਮਿਲਣਗੇ ਜੀ। ਬਾਕੀ ਮਸ਼ੀਨ ਬਾਰੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੈਗੀ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ, ਉਹਨਾਂ ਨੰਬਰਾਂ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਮਸ਼ੀਨ ਤੇ ਤੁਹਾਨੂੰ ਲੋਨ ਦੀ ਸੁਵਿਧਾ ਵੀ ਉਪਲਬਧ ਹੈਗੀ। ਚੇਂਜਰ ਤੁਹਾਨੂੰ ਲੱਗਿਆ ਹੋਇਆ ਮਿਲ ਜੂਗਾ ਜੀ। ਬਾਕੀ ਤੁਸੀਂ ਦੇਖ ਸਕਦੇ ਹੋਗੇ ਸਾਰੀ ਮਸ਼ੀਨ ਦੀ ਕੁਆਲਿਟੀ। ਬਾਕੀ ਜਿਹੜੇ ਲੀਵਰ ਵਗੈਰਾ ਲੱਗੇ ਹੋਏ ਆ, ਸਾਰੇ ਪ੍ਰੋਪਰ ਢੰਗ ਨਾਲ ਲੱਗੇ ਹੋਏ ਆ। ਡਰਾਈਵਰ ਆਸਾਨੀ ਨਾਲ ਬੈਠ ਕੇ ਸਾਰੇ ਲੀਵਰਾਂ ਨੂੰ ਆਪਰੇਟ ਕਰ ਸਕਦਾ ਗਾ ਜੀ। ਸਾਰਾ ਮਸ਼ੀਨ 'ਚ ਕੰਮ ਬਰੀਕੀ ਨਾਲ ਧਿਆਨ ਵਿੱਚ ਰੱਖ ਕੇ ਸਾਰਾ ਕੰਮ ਕੀਤਾ ਹੋਇਆ ਹੈਗਾ। ਮਸ਼ੀਨ ਤੁਸੀਂ ਉੱਪਰ ਤੋਂ ਦੇਖ ਸਕਦੇ ਹੋਗੇ। ਸਾਰਾ ਮਸ਼ੀਨ ਦਾ ਕੰਮ ਸਾਰਾ ਬਰੀਕੀ ਨਾਲ ਧਿਆਨ ਵਿੱਚ ਰੱਖ ਕੇ ਸਾਰਾ ਕੀਤਾ ਗਿਆ। ਅੱਗੇ ਤੁਹਾਨੂੰ ਫੈਨ ਮਿਲ ਜੂਗਾ, ਠੀਕ ਹੈ ਜੀ। ਆਹ ਸਾਰੇ ਲੀਵਰ ਦੇਖ ਸਕਦੇ ਹੋ, ਡਰਾਈਵਰ ਵੀਰ ਆਸਾਨੀ ਨਾਲ ਬਹਿ ਕੇ ਲੀਵਰ ਸਾਰੇ ਆਪਰੇਟ ਕਰ ਸਕਦਾ ਹੈਗਾ। ਚੱਕਰ ਨੂੰ ਘੱਟ ਵੱਧ ਕਰਨ ਵਾਸਤੇ ਲੀਵਰ ਆ ਗਿਆ ਜੀ, ਇਹ ਵੀ ਦੇਖ ਸਕਦੇ ਹੋ ਤੁਸੀਂ। ਮਸ਼ੀਨ ਤੁਹਾਨੂੰ 46, 51, 54 ਸਾਰੇ ਸਾਈਜ਼ਾਂ 'ਚ ਮਿਲ ਜੂਗੀ। ਬਾਕੀ ਪਿੱਛੇ ਪੂਛ ਤੱਕ, ਟੈਂਕ ਤੱਕ ਜਾਣ ਵਾਸਤੇ ਤੁਹਾਨੂੰ ਪੌੜੀ ਮਿਲ ਜੂਗੀ। ਹੈਵੀ ਡਿਊਟੀ ਗੇਅਰ ਬਾਕਸ ਮਿਲ ਜੂਗਾ। ਕਵਰ ਵਗੈਰਾ ਸਾਰੇ ਕ੍ਰੋਸਾਂ ਦੇ ਪ੍ਰੋਪਰ ਲੱਗੇ ਹੋਏ ਮਿਲਣਗੇ। ਵੱਡਾ ਤੁਹਾਨੂੰ ਦਾਣੇ ਵਾਲਾ ਟੈਂਕ ਮਿਲ ਜੂਗਾ ਜੀ। ਬਾਕੀ ਹੋਰ ਤੁਸੀਂ ਮਸ਼ੀਨ ਦੇ ਬਾਰੇ ਕੋਈ ਵੀ ਗੱਲਬਾਤ ਕਰਨੀ ਹੈ ਜਾਂ ਮਸ਼ੀਨ ਦੇ ਬਾਰੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ, ਡਿਸਕ੍ਰਿਪਸ਼ਨ ਤੇ ਮਿਲ ਜੂਗਾ। ਉੱਥੋਂ ਨੰਬਰ ਲੈ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ, ਜੇ ਕਿਸੇ ਵੀਰ ਨੇ ਮਸ਼ੀਨ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈ ਜਾਂ ਮਸ਼ੀਨ ਦੇ ਬਾਰੇ ਕੋਈ ਵੀ ਗੱਲਬਾਤ ਕਰਨੀ ਹੈਗੀ। ਬਾਕੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿੱਥੇ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਜੀ ਸਾਰੇ ਭਰਾਵਾਂ ਦਾ। ਮਿਲਦੇ ਹਾਂ ਅਗਲੀ ਵੀਡੀਓ 'ਚ।